ਅਖੇ ਪਹਿਲੇ ਪਾਤਸ਼ਾਹ ਤੇ ਭਗਤ ਕਬੀਰ ਜੀ ਬਸ ਇਹੀ ਬਚੇ ਨੇ। ਛੇਵੇਂ ਪਾਤਸ਼ਾਹ ਤੇ ਦਸਮ ਪਾਤਸ਼ਾਹ ਜੀ ਨੂੰ ਤਾਂ ਅਖੇ ਮਾਇਆ ਦੇ ਗਰਸੇ ਗਏ, ਲੜਾਈਆਂ ਝਗੜੇ ਤੇ ਫਿਰ ਅਖੀਰ ਖੜਕਾ ਕੇ ਕਹਿ ਵੀ ਦਿੱਤਾ, ਕਹਾਉਣਾ ਸਿੰਘ ਤੇ ਤੇਰੇ ਨਾਲ ਦੇ ਸਾਰਿਆਂ ਦੀਆਂ ਦਾੜੀਆਂ ਮੁੰਨੀਆਂ, ਇਹ ਕਿੱਧਰ ਦੀ ਸਿੱਖੀ ਹੈ ਤੇ ਕਿੱਧਰ ਦਾ ਮਹਾਤਮਾ ਪੁਣਾ ਹੈ? ਇਹੋ ਜਿਹੀ ਰਿੱਧੀ ਸਿੱਧੀ ਬੜੀ ਹੈ। ਮੈਂ ਚੱਕੀ ਫਿਰ, ਮੈਨੂੰ ਕੀ ਲੋੜ ਤੇਰੀ ਰਿੱਧੀ ਸਿੱਧੀ ਦੀ? ਸੋ ਗੁਰੂ ਪਿਆਰਿਓ, ਇੱਥੇ ਵੀ ਇੱਕ ਨੇੜੇ ਆ ਤੇ ਮਹਾਤਮਾ ਕਹਾਉਂਦੇ ਆ, ਉਹਨਾਂ ਦੇ ਨਾਲ ਦੀਆਂ ਦਾੜੀਆਂ ਮੁੰਨੀਆਂ ਹੀ ਹੁੰਦੀਆਂ ਨੇ, ਹੱਥ ਵਿੱਚ ਸੋਟੇ ਜਿਹੇ ਵਿੰਗ ਤਿਰੰਗੇ ਜਿਹੇ ਫੜੇ ਹੁੰਦੇ ਆ ਤੇ ਨੰਗੇ ਜਿਹੇ ਹੁੰਦੇ ਆ। ਉਹ ਇੱਕ ਵਾਰ ਇਸ ਜਫਰਵਾਲ ਸੀ ਤੇ ਕਿ ਮਹਾਤਮਾ ਬਣੇ ਤੇ ਮਹਾਤਮਾ ਬਣੇ, ਮੈਂ ਕਿਹਾ ਬੜੀ ਖੁਸ਼ੀ ਹੈ, ਮਹਾਤਮਾ ਚੰਗੇ ਹੁੰਦੇ ਨੇ, ਬਹੁਤ ਚੰਗਾ ਹੈ। ਕਹਿੰਦੇ ਤੈਨੂੰ ਮਿਲਣਾ ਚਾਹੀਦਾ ਹੈ। ਮੈਂ ਚੁੱਪ ਕਰ ਰਿਹਾ। ਫਿਰ ਕਹਿੰਦੇ ਤੈਨੂੰ ਮਿਲਣਾ ਚਾਹੀਦਾ ਹੈ। ਮੈਂ ਫਿਰ ਵੀ ਚੁੱਪ ਹੀ ਕਰ ਰਿਹਾ। ਤੀਸਰੀ ਵਾਰੀ ਕਹਿੰਦੇ, ਮੈਂ ਕਿਹਾ ਚੰਗਾ ਬਾਈ ਤੇ ਰੱਬ ਸਬੱਬੀ ਮੇਲਾ ਸਹੀ ਹੋ ਜਾਵੇ ਤੇ ਚੰਗਾ ਹੈ, ਚੰਗੇ ਭਾਗ ਹੋਣ ਤਾਂ ਰੱਬ ਦੇ ਪਿਆਰੇ ਮਿਲਦੇ ਨੇ। ਸਬੱਬੀ ਉਹ ਆ ਗਿਆ ਤੇ ਹੋ ਗਿਆ ਮੇਲਾ। ਆਪ ਹੀ ਗੱਲ ਤੋਰ ਦਿੱਤੀ। ਮੈਨੂੰ ਅੱਖਰ ਵੀ ਹਾਸ ਰਸ ਦੇ ਨਾਲ ਕਹਿੰਦੇ ਕਿ ਮਾਸੀ ਦੇ ਪੁੱਤਾਂ ਨੂੰ ਗੱਲ ਸੁਣਾ। ਮੈਂ ਕਿਹਾ ਮੈਂ ਸੁਣਾਉਂਗਾ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਜਦੋਂ ਬਹਿ ਗਿਆ ਉਦੋਂ ਕਥਾ ਸੁਣਾਵਾਂਗਾ। ਨਹੀਂ ਇਹ ਕੋਈ ਗੱਲ ਛੇੜ, ਮੇਰਾ ਜੀ ਨਾ ਕਰੇ ਗੱਲ ਕਰਨ, ਕੋਈ ਤਾਂ ਛੇੜ। ਮੈਂ ਕਿਹਾ ਤੁਸੀਂ ਕਰ ਦਿਓ। ਫਿਰ ਕਰਦਿਆਂ ਕਰਦਿਆਂ ਗੱਲਾਂ ਇੱਕ ਐਸੀ ਗਲਤ ਗੱਲ ਉਹਦੀ ਜ਼ੁਬਾਨ ਤੋਂ ਨਿਕਲੀ, ਉਸੇ ਵੇਲੇ ਮੇਰਾ ਚਿੱਤ ਬੁਖਲਾ ਗਿਆ। ਅਖੇ ਪਹਿਲੇ ਪਾਤਸ਼ਾਹ ਤੇ ਭਗਤ ਕਬੀਰ ਜੀ ਬਸ ਇਹੀ ਬਚੇ ਨੇ। ਛੇਵੇਂ ਪਾਤਸ਼ਾਹ ਤੇ ਦਸਮ ਪਾਤਸ਼ਾਹ ਜੀ ਨੂੰ ਤਾਂ ਮੈਂ ਅਗਲੇ ਅੱਖਰ ਆਪਣੀ ਜ਼ਬਾਨੋਂ ਨਹੀਂ ਕਹਿੰਦਾ। ਉਹਦੀ ਜ਼ਬਾਨ ਦੇ ਅੱਖਰ ਕਹਿਣ ਲੱਗੇ ਵੀ ਮੈਨੂੰ ਬੜਾ ਸੰਕੋਚ ਆਉਂਦਾ ਹੈ। ਅਖੇ ਮਾਇਆ ਦੇ ਗਰਸੇ ਗਏ, ਲੜਾਈਆਂ ਝਗੜੇ ਤੇ ਮੈਂ ਇਹੀ ਉਸ ਮੌਕੇ ਤੇ ਕਹਿ ਸਕਿਆ, ਅੱਗੋਂ ਚੁੱਪ ਹੋ ਗਿਆ। ਮਗਰੋਂ ਦੋ ਤਿੰਨ ਵਾਰੀ ਮਿਲਣ ਦਾ ਯਤਨ ਕੀਤਾ ਹੈ, ਮੈਂ ਪਾਸਾ ਵੱਟ ਜਾਂਦਾ। ਫਿਰ ਅਖੀਰ ਖੜਕਾ ਕੇ ਕਹਿ ਵੀ ਦਿੱਤਾ, ਕਹਾਉਣਾ ਸਿੰਘ ਤੇ ਤੇਰੇ ਨਾਲ ਦੇ ਸਾਰਿਆਂ ਦੀਆਂ ਦਾੜੀਆਂ ਮੁੰਨੀਆਂ, ਇਹ ਕਿੱਧਰ ਦੀ ਸਿੱਖੀ ਹੈ ਤੇ ਕਿੱਧਰ ਦਾ ਮਹਾਤਮਾ ਪੁਣਾ ਹੈ? ਇਹੋ ਜਿਹੀ ਰਿੱਧੀ ਸਿੱਧੀ ਬੜੀ ਹੈ। ਮੈਂ ਚੱਕੀ ਫਿਰ, ਮੈਨੂੰ ਕੀ ਲੋੜ ਤੇਰੀ ਰਿੱਧੀ ਸਿੱਧੀ ਦੀ? ਗੁਰੂ ਕਾ ਸਿੱਖ ਤੇ ਚਾਹੁੰਦਾ ਹੀ ਨਹੀਂ। ਚਾਰ ਪਦਾਰਥ ਆਖੀਆਂ ਸਤਿਗੁਰ ਦੇ ਨਾ ਗੁਰਸਿੱਖ ਮੰਗੇ, ਰਿੱਧ ਸਿੱਧ ਸਭ ਮੋਹ ਹੈ ਨਾਮ ਨਾ ਵਸੈ ਮਨ ਆਏ। ਇਹ ਰਿੱਧੀਆਂ ਸਿੱਧੀਆਂ ਸਿੱਖ ਵਾਸਤੇ ਕੋਈ ਵੱਡੀ ਗੱਲ ਹੈ? ਗੁਰੂ ਕਾ ਸਿੱਖ ਚਾਹੁੰਦਾ ਹੀ ਨਹੀਂ, ਇੱਛਾ ਹੀ ਨਹੀਂ ਮਨ ਵਿੱਚ, ਪਰ ਗੁਰੂ ਕੀ ਨਿੰਦਾ ਨਹੀਂ ਸੁਣਨੀ। ਸੋ ਗੁਰੂ ਪਿਆਰਿਓ, ਇੱਥੇ ਵੀ ਇੱਕ ਨੇੜੇ ਆ ਤੇ ਮਹਾਤਮਾ ਕਹਾਉਂਦੇ ਆ, ਉਹਨਾਂ ਦੇ ਨਾਲ ਦੀਆਂ ਦਾੜੀਆਂ ਮੁੰਨੀਆਂ ਹੀ ਹੁੰਦੀਆਂ ਨੇ, ਹੱਥ ਵਿੱਚ ਸੋਟੇ ਜਿਹੇ ਵਿੰਗ ਤਿਰੰਗੇ ਜਿਹੇ ਫੜੇ ਹੁੰਦੇ ਆ ਤੇ ਨੰਗੇ ਜਿਹੇ ਹੁੰਦੇ ਆ। ਉਹ ਇੱਕ ਵਾਰ ਇਸ ਜਫਰਵਾਲ ਸੀ ਤੇ ਕਿ ਮਹਾਤਮਾ ਬਣੇ ਤੇ ਮਹਾਤਮਾ ਬਣੇ, ਮੈਂ ਕਿਹਾ ਬੜੀ ਖੁਸ਼ੀ ਹੈ, ਮਹਾਤਮਾ ਚੰਗੇ ਹੁੰਦੇ ਨੇ, ਬਹੁਤ ਚੰਗਾ ਹੈ। ਕਹਿੰਦੇ ਤੈਨੂੰ ਮਿਲਣਾ ਚਾਹੀਦਾ ਹੈ। ਮੈਂ ਚੁੱਪ ਕਰ ਰਿਹਾ। ਫਿਰ ਕਹਿੰਦੇ ਤੈਨੂੰ ਮਿਲਣਾ ਚਾਹੀਦਾ ਹੈ।
ਮੈਂ ਫਿਰ ਵੀ ਚੁੱਪ ਹੀ ਕਰ ਰਿਹਾ। ਤੀਸਰੀ ਵਾਰੀ ਕਹਿੰਦੇ, ਮੈਂ ਕਿਹਾ ਚੰਗਾ ਬਾਈ, ਤੇ ਰੱਬ ਸਬੱਬੀ ਮੇਲਾ ਸਹੀ ਹੋ ਜਾਵੇ ਤੇ ਚੰਗਾ ਹੈ, ਚੰਗੇ ਭਾਗ ਹੋਣ ਤਾਂ ਰੱਬ ਦੇ ਪਿਆਰੇ ਮਿਲਦੇ ਨੇ। ਮੈਂ ਸਬੱਬੀ ਉਹ ਆ ਗਿਆ ਤੇ ਹੋ ਗਿਆ ਮੇਲਾ। ਆਪ ਹੀ ਗੱਲ ਤੋਰ ਦਿੱਤੀ। ਮੈਨੂੰ ਅੱਖਰ ਵੀ ਹਾਸ ਰਸ ਦੇ ਨਾਲ ਕਹਿੰਦੇ ਕਿ ਮਾਸੀ ਦੇ ਪੁੱਤਾਂ ਕੋਈ ਗੱਲ ਸੁਣਾ। ਮੈਂ ਕਿਹਾ ਮੈਂ ਸੁਣਾਉਂਗਾ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਜਦੋਂ ਬਹਿ ਗਿਆ ਉਦੋਂ ਕਥਾ ਸੁਣਾਵਾਂਗਾ। ਨਹੀਂ ਇਹ ਕੋਈ ਗੱਲ ਛੇੜ, ਮੇਰਾ ਜੀ ਨਾ ਕਰੇ ਗੱਲ ਕਰਨ ਨੂੰ। ਕੋਈ ਤਾਂ ਛੇੜ। ਮੈਂ ਕਿਹਾ ਤੁਸੀਂ ਕਰ ਦਿਓ। ਫਿਰ ਕਰਦਿਆਂ ਕਰਦਿਆਂ ਗੱਲਾਂ ਇੱਕ ਐਸੀ ਗਲਤ ਗੱਲ ਉਹਦੀ ਜ਼ੁਬਾਨ ਤੋਂ ਨਿਕਲੀ, ਉਸੇ ਵੇਲੇ ਮੇਰਾ ਚਿੱਤ ਬੁਖਲਾ ਗਿਆ। ਅਖੇ ਪਹਿਲੇ ਪਾਤਸ਼ਾਹ ਤੇ ਭਗਤ ਕਬੀਰ ਜੀ ਬਸ ਇਹੀ ਬਚੇ ਨੇ, ਛੇਵੇਂ ਪਾਤਸ਼ਾਹ ਤੇ ਦਸਮ ਪਾਤਸ਼ਾਹ ਜੀ ਨੂੰ ਤਾਂ ਮੈਂ ਅਗਲੇ ਅੱਖਰ ਆਪਣੀ ਜ਼ਬਾਨੋਂ ਨਹੀਂ ਕਹਿੰਦਾ। ਉਹਦੀ ਜ਼ਬਾਨ ਦੇ ਅੱਖਰ ਕਹਿਣ ਲੱਗੇ ਵੀ ਮੈਨੂੰ ਬੜਾ ਸੰਕੋਚ ਆਉਂਦਾ ਹੈ। ਅਖੇ ਮਾਇਆ ਦੇ ਗਰਸੇ ਗਏ, ਲੜਾਈਆਂ ਝਗੜੇ ਤੇ ਮੈਂ ਇਹੀ ਉਸ ਮੌਕੇ ਤੇ ਕਹਿ ਸਕਿਆ, ਅੱਗੋਂ ਚੁੱਪ ਹੋ ਗਿਆ। ਮਗਰੋਂ ਦੋ ਤਿੰਨ ਵਾਰੀ ਮਿਲਣ ਦਾ ਯਤਨ ਕੀਤਾ ਹੈ, ਮੈਂ ਪਾਸਾ ਵੱਟ ਜਾਂਦਾ। ਫਿਰ ਅਖੀਰ ਖੜਕਾ ਕੇ ਕਹਿ ਵੀ ਦਿੱਤਾ, ਕਹਾਉਣਾ ਸਿੰਘ ਤੇ ਤੇਰੇ ਨਾਲ ਦੇ ਸਾਰਿਆਂ ਦੀਆਂ ਦਾੜ੍ਹੀਆਂ ਮੁੰਨੀਆਂ, ਇਹ ਕਿੱਧਰ ਦੀ ਸਿੱਖੀ ਹੈ ਤੇ ਕਿੱਧਰ ਦਾ ਮਹਾਤਮਾ ਪੁਣਾ ਹੈ? ਅਖੇ ਜੀ ਰਿੱਧੀ ਸਿੱਧੀ ਬੜੀ ਹੈ। ਮੈਂ ਚੱਕੀ ਫਿਰ, ਮੈਨੂੰ ਕੀ ਲੋੜ ਤੇਰੀ ਰਿੱਧੀ ਸਿੱਧੀ ਦੀ? ਗੁਰੂ ਕਾ ਸਿੱਖ ਤਾਂ ਚਾਹੁੰਦਾ ਹੀ ਨਹੀਂ। ਚਾਰ ਪਦਾਰਥ ਆਖੀਆਂ ਸਤਿਗੁਰ ਦੇ ਨਾ ਗੁਰਸਿੱਖ ਮੰਗੇ, ਰਿੱਧ ਸਿੱਧ ਸਭ ਮੋਹ ਹੈ ਨਾਮ ਨਾ ਵਸੈ ਮਨ ਆਏ। ਇਹ ਰਿੱਧੀਆਂ ਸਿੱਧੀਆਂ ਨੂੰ ਸਿੱਖ ਵਾਸਤੇ ਕੋਈ ਵੱਡੀ ਗੱਲ ਹੈ? ਗੁਰੂ ਕਾ ਸਿੱਖ ਚਾਹੁੰਦਾ ਹੀ ਨਹੀਂ, ਇੱਛਾ ਹੀ ਨਹੀਂ ਮਨ ਵਿੱਚ, ਪਰ ਗੁਰੂ ਕੀ ਨਿੰਦਾ ਨਹੀਂ ਸੁਣਨੀ।